ਕੁਛ ਨਹੀਂ ਖਾਣਾ।
ਉਹ ਚਟਾਨੇ ਆ, ਉਹ ਭੈਣ ਚੋਦ ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੁਨਸ਼ੇ ਕੋਲ ਪਈ।
ਹੁਣ ਟਰੰਕ ਤੇ ਪਈ ਆ ਜੀ।
ਇਹਨਾਂ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਹੈ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ ਨੂੰ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ ਨੇ।
ਠੀਕ।
ਦੋ ਗੱਡੀਆਂ ਕੀਤੀਆਂ ਨੇ। ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਤੋਂ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਜੀ। ਜੀ ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ ਸਰ। ਜੀ, ਠੀਕ ਹੈ ਸਰ। ਕੁਛ ਨਹੀਂ ਖਾਣਾ।
ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ। ਲੈ ਜਾਓ ਜੀ, ਲੈ ਜਾਓ। ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦੋ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਹੁਣ ਟਰੰਕ ਤੇ ਪਈ ਆ ਜੀ।
ਇਹਨਾਂ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਆ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀ।
ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ।
ਹਾਂਜੀ।
ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ ਨੂੰ।
ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ। ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ।
ਠੀਕ।
ਦੋ ਗੱਡੀਆਂ ਕੀਤੀਆਂ ਨੇ। ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਦੋ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਜੀ ਸਰ। ਜੀ ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ।
ਹਾਂਜੀ ਹਾਂਜੀ।
ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ।
ਜੀ ਸਰ।
ਗੁਰੂ ਨਾਨਕ ਨਗਰ ਤੋਂ ਫਜ਼ਲਪੁਰ ਦੇ ਨੇੜੇ।
ਜੀ।
ਉੱਥੇ ਕਿਰਾਏ ਤੇ ਰਹਿ ਰਹੇ ਸੀ।
ਜੀ, ਠੀਕ ਹੈ ਸਰ। ਕੁਛ ਨਹੀਂ ਕਰਨਾ।
ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ। ਲੈ ਜਾਓ ਜੀ, ਲੈ ਜਾਓ। ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦੋ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਉਹ ਟਰੰਕ ਤੇ ਪਈ ਆ ਜੀ।
ਇਹਨਾਂ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਆ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ ਨੂੰ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ ਨੇ, ਦੋ ਗੱਡੀਆਂ ਕੀਤੀਆਂ ਨੇ।
ਠੀਕ।
ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਦੋ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਠੀਕ। ਜੀ ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ ਜੀ, ਠੀਕ ਹੈ ਸਰ। ਕੁਛ ਨਹੀਂ ਕਰਨਾ।
ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ, ਲੈ ਜਾਓ, ਲੈ ਜਾਓ। ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਉਹ ਟਰੰਕ ਤੇ ਪਈ ਆ ਜੀ।
ਇਹਨਾਂ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਹੈ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ ਨੂੰ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ ਨੇ, ਦੋ ਗੱਡੀਆਂ ਕੀਤੀਆਂ ਨੇ।
ਠੀਕ।
ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਜੀ। ਜੀ ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ ਸਰ। ਜੀ, ਠੀਕ ਹੈ ਸਰ। ਕੁਛ ਨਹੀਂ ਕੋਈ।
ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ। ਲੈ ਜਾਓ, ਐ ਲੈ ਜਾਓ। ਰਵਿੰਦਰ ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦੋ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਹੁਣ ਟਰੰਕ ਤੇ ਪਈ ਆ ਜੀ।
ਇਹ ਨਾ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਆ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ, ਦੋ ਗੱਡੀਆਂ ਕੀਤੀਆਂ ਨੇ।
ਠੀਕ।
ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਦੋ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਜੀ ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ ਸਰ। ਜੀ, ਠੀਕ ਹੈ ਸਰ।
ਕੁਛ ਨਹੀਂ ਕਰਨਾ। ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ। ਲੈ ਜਾਓ, ਐਂ ਲੈ ਜਾਓ। ਰਵਿੰਦਰ ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦੋ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਉਹ ਟਰੰਕ ਤੇ ਪਈ ਆ ਜੀ।
ਇਹ ਨਾ 18 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਹੈ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ, ਦੋ ਗੱਡੀਆਂ ਕੀਤੀਆਂ ਨੇ।
ਠੀਕ।
ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਦੋ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਜੀ ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ। ਜੀ, ਠੀਕ ਹੈ।
ਕੁਛ ਨਹੀਂ ਖਾਣਾ। ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ, ਲੈ ਜਾਓ, ਐਂ ਲੈ ਜਾਓ। ਰਵਿੰਦਰ ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦ, ਮੂੰਹ ਚ ਚਲਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਹੁਣ ਟਰੰਕ ਤੇ ਪਈ ਆ ਜੀ।
ਇਹ ਨਾ 18-19 ਦੀ ਦਰਮਿਆਨੀ ਰਾਤ ਸਾਡੇ ਇੱਥੇ ਸੀਲ ਪਿੰਡ ਦੇ ਵਿੱਚ ਸ਼ੈਲਰ ਹੈ, ਚਰਨਦੀਪ ਸਿੰਘ ਹੈ ਉਹਦਾ ਮਾਲਿਕ, ਤੇ ਉੱਥੇ ਇਹਨਾਂ ਨੇ ਚੌਲ ਚੋਰੀ ਕੀਤੇ ਸੀ ਉਹਨਾਂ ਦੇ ਸ਼ੈਲਰ ਦੇ ਵਿੱਚ ਐਂਟਰ ਕਰਕੇ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ 19 ਤਰੀਕ ਨੂੰ, ਜਿਹਦੇ ਆਧਾਰ ਤੇ ਅਸੀਂ FIR number 4 ਦਰਜ ਕੀਤੀ ਸੀਗੀ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਦੀ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਇਹਨਾਂ ਬੰਦਿਆਂ ਦੇ ਨਾਮ ਸਾਹਮਣੇ ਆਏ ਤੇ ਇਹਨਾਂ ਨੇ ਆ ਦੋ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਜਿਹੜੇ ਇਹ ਸ਼ੈਲਰਾਂ ਦੇ ਜਾਂ ਸਰਕਾਰੀ ਗੋਡਾਊਨਾਂ ਚੋਂ ਜਾਂ ਹੋਰ ਕਿਤੋਂ ਚੋਰੀ ਕਰਦੇ ਨੇ ਤੇ ਇਹ ਗੱਡੀਆਂ 'ਚ ਲੋਡ ਕਰਕੇ ਸਮਾਨ ਲੈ ਜਾਂਦੇ ਰਾਤ ਨੂੰ।
ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹਨਾਂ ਨੂੰ 22 ਤਰੀਕ ਨੂੰ ਅਰੈਸਟ ਕੀਤਾ ਸੀਗਾ। 22 ਤਰੀਕ ਤੋਂ ਅਰੈਸਟ ਕਰਕੇ ਫਿਰ ਰਿਮਾਂਡ ਲਿਆ ਸੀਗਾ ਤੇ ਰਿਕਵਰੀ ਕੀਤੀ ਇਹਨਾਂ ਤੋਂ ਜਿਹੜਾ ਚੋਰੀ ਹੋਇਆ ਚੌਲ ਸੀਗਾ।
ਹਾਂਜੀ।
ਚਾਰ ਥੈਲੇ ਉਸ ਦਿਨ ਇਹਨਾਂ ਨੇ ਚੋਰੀ ਕੀਤੇ ਸੀ, ਚਾਰੇ ਰਿਕਵਰ ਕਰ ਲਏ ਨੇ, ਦੋ ਗੱਡੀਆਂ ਕੀਤੀਆਂ ਨੇ।
ਠੀਕ।
ਅੱਜ ਫਿਰ ਇਹਨਾਂ ਦਾ ਰਿਮਾਂਡ ਪੁਲਿਸ ਲੈ ਕੇ ਮਾਨਯੋਗ ਅਦਾਲਤ ਤੋਂ ਦੋ ਹੋਰ ਚੋਰੀਆਂ ਬਾਰੇ ਵੀ ਪਤਾ ਕਰਾਂਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਤੇ ਉਹ ਮਾਲ ਕਿੱਥੇ ਹੈਗਾ ਤੇ ਇਹ ਮਾਲ ਕਿੱਥੇ ਕਿੱਥੇ ਵੇਚਦੇ ਸੀ।
ਠੀਕ। ਜੀ ਸਰ। ਸਰ। ਸਰ।
ਇਹ ਬੇਸਿਕਲੀ ਤਾਂ ਆਊਟ ਆਫ ਸਟੇਟ ਦੇ ਰਹਿਣ ਵਾਲੇ ਨੇ, ਬਿਹਾਰ ਵਗੈਰਾ ਦੇ, ਬਟ ਅੱਜ ਕੱਲ੍ਹ ਪਟਿਆਲੇ ਰਹਿੰਦੇ ਨੇ ਇੱਕ ਰੈਂਟ ਤੇ, ਗੁਰੂ ਨਾਨਕ ਨਗਰ ਤੋਂ ਫਜ਼ਲਪੁਰੇ ਦੇ ਨੇੜੇ, ਉੱਥੇ ਕਿਰਾਏ ਤੇ ਰਹਿ ਰਹੇ ਸੀ।
ਹਾਂਜੀ ਹਾਂਜੀ। ਜੀ ਸਰ। ਜੀ। ਜੀ, ਠੀਕ ਹੈ ਸਰ। ਕੁਛ ਨਹੀਂ ਕੋਈ।
ਲਾ ਲਓ ਇਹਨਾਂ ਨੂੰ, ਬਿਠਾਓ ਗੱਡੀ। ਲੈ ਜਾਓ, ਐਂ ਲੈ ਜਾਓ। ਰਵਿੰਦਰ ਫੜੋ ਨਾਲ। ਉਹ ਚਟਾਨੇ ਆਓ ਭੈਣ ਚੋਦੋ, ਮੂੰਹ ਚ ਚਟਾਨ ਵੀ ਪਾ ਲਓ।
ਇੱਕ ਹੋਰ ਕਿੱਥੇ ਆ ਹੱਥ ਗੱਡੀ ਮੋਟਰਸਾਈਕਲ ਕੋਲ?
ਹੁਣ ਟਰੰਕ ਤੇ ਪਈ ਆ ਜੀ।